ਦੇ ਘਰ ਗਿਆ ਤੇ ਉੱਥੇ ਯਾਰ ਦੋਸਤ ਮੇਰਾ ਮੰਨ ਲਓ ਚਾਹੇ ਉਦਾਂ ਕਿਸੇ ਦੇ ਘਰ ਗਿਆ ਤੇ ਉਹ ਕਹਿੰਦਾ ਵੀ, ਮੈਂ ਉਹਨੂੰ ਪੁੱਛਿਆ ਵੀ ਨਸ਼ੇ ਪੱਤੇ ਦਾ ਕਿੱਦਾਂ? ਕਹਿੰਦਾ ਨਸ਼ਾ ਪੱਤਾ ਸਾਡੇ ਪਿੰਡ 'ਚ ਬਹੁਤ ਆ। ਤੇ ਮੈਂ ਕਿਹਾ ਤੂੰ ਕਿੱਦਾਂ ਬਚਿਆ ਵਾ? ਕਹਿੰਦਾ ਨਹੀਂ ਨਹੀਂ, ਮੈਂ ਚਿੱਟੇ ਦੇ ਤੇ ਲਾਗੇ ਨਹੀਂ ਜਾਂਦਾ। ਤੇ ਫਿਰ ਗੁੱਜੇ ਗੁੱਜੇ ਨੇ ਮੈਨੂੰ ਨਸ਼ੇ ਦੱਸੇ ਵੀ ਮੈਂ ਕਿਹੜੇ ਕਿਹੜੇ ਕਰਦਾ। ਉਹ ਮੈਂ ਗੀਤ ਲਿਖਤਾ ਵਾ, ਜੇ ਚੰਗਾ ਲੱਗੂ ਤੇ ਸ਼ੇਅਰ ਕਰਨਾ, ਹਨਾ ਜੀ? ਠੀਕ ਆ ਵੀ। ਕਹਿੰਦਾ, ਹੋ ਕਈ ਭੰਗ ਵਾਲੇ ਨੇ ਯਾਰ ਕੁੜੇ, ਰ- ਕੰਮ ਰੱਖਦੇ ਕਰਕੇ ਤਿਆਰ ਕੁੜੇ। ਮੈਨੂੰ ਮਲੀ ਮਲਾਈ ਮਿਲ ਜਾਂਦੀ, ਮੈਂ ਨਹਿਰ ਤੇ ਮਲ ਕੇ ਆਉਂਦਾ ਨੀ। ਹੋਏ ਮੈਂ ਭੰਗ ਪੁੰਗ ਤਾਂ ਪੀ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨੀ। ਹੋਏ ਮੈਂ ਭੰਗ ਪੁੰਗ ਤਾਂ ਪੀ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ। ਅਗਲਾ ਟੱਪਾ। ਸ਼ਾਮ ਨੂੰ ਪੀ ਕੇ ਚੜਦੀ ਮਸਤੀ ਏ, ਚਿੱਟੇ ਨੂੰ ਦਾਰੂ ਸਸਤੀ ਏ।
ਵਾਹ ਵਾਹ ਵਾਹ।
ਮੈਂ ਡੇਲੀ ਅਧੀਆ ਲਾ ਲੈਂਦਾ, ਪਰ ਲਾ ਕੇ ਖੌਰੂ ਪਾਉਂਦਾ ਨਹੀਂ। ਹੋਏ ਮੈਂ ਪੈਗ ਸ਼ੈਗ ਤਾਂ ਲਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
ਵਾਹ ਵੀ ਵਾਹ, ਵਾਹ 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 ਵਾਹ, ਗੁੱਡ।
ਕਦੇ ਕਦੇ ਤਾਂ ਛਕ ਲਈਦਾ ਮਾਲ ਕੁੜੇ, ਨਾ ਕੱਢੀ ਦੀ ਕਿਸੇ ਨੂੰ ਗਾਲ ਕੁੜੇ। ਇਹ ਵੀ ਸੱਜਣ ਮਿੱਤਰ ਦੇ ਜਾਂਦੇ, ਮੈਂ ਪੱਲਿਓਂ ਪੈਸੇ ਖਰਚ ਲਿਆਉਂਦਾ ਨਹੀਂ। ਉਹ ਮੈਂ ਫੀਮ ਫੂਮ ਤਾਂ ਖਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
ਵਾਹ ਵਾਹ ਵਾਹ।
ਉਹ ਮੈਂ ਫੀਮ ਫੂਮ ਤਾਂ ਖਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
ਨਹੀਂ ਕਹਤੇ ਕੋ ਹੈ।
ਕਈ ਕਹਿੰਦੇ ਉਹਨੂੰ ਕੂਲ ਪਿਆ, ਕੂਲਿਪ। ਕਈ ਕਹਿੰਦੇ ਉਹਨੂੰ ਕੂਲ ਪਿਆ ਤੇ ਕਈ ਕਹਿੰਦੇ ਉਹਨੂੰ ਜਰਦਾ ਨੇ। ਇਹ ਦਸ ਕੁ ਰੁਪਿਆਂ ਦੀ ਆ ਜਾਵੇ, ਮੈਂ ਬਹੁਤੇ ਪੈਸੇ ਡਾਉਂਦਾ ਨਹੀਂ। ਹੋਏ ਮੈਂ ਕੂਲਿਪ ਤਾਂ ਲਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
Very good, very
ਓ ਮੈਂ ਕੂਲਿਪ ਤਾਂ ਲਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
ਵਾਹ ਵਾਹ ਵਾਹ।
ਜਿਉਂਦਾ ਰਹੇ ਆਧਾਰ ਕਾਰਡ ਮੇਰਾ, ਕਹਿੰਦਾ ਜਿਉਂਦਾ ਰਹੇ ਆਧਾਰ ਕਾਰਡ ਮੇਰਾ, ਜਿਹਨੂੰ ਵੇਖ ਕੇ ਚਾਅ ਚੜ ਜਾਂਦਾ। ਮੈਂ ਅੱਠ ਵੱਜਣ ਤੋਂ ਪਹਿਲਾਂ ਹੀ ਜਾ ਕੇ ਹਸਪੀਟਲ ਵਿੱਚ ਖੜ ਜਾਂਦਾ। ਮੇਰਾ ਦੋ ਤਿੰਨ ਗੋਲੀਆਂ ਦੇ ਦਿੰਦੇ, ਮੈਂ ਪੱਤਾ ਉੱਥੋਂ ਲਿਆਉਂਦਾ ਨਹੀਂ। ਓਏ ਮੈਂ ਗੋਲੀ ਗੱਟਾ ਤਾਂ ਖਾ ਲੈਂਦਾ, ਪਰ ਚਿੱਟਾ ਚੁੱਟਾ ਲਾਉਂਦਾ ਨਹੀਂ।
ਵਾਹ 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 ਵਾਹ।
ਓ ਮੈਂ ਗੋਲੀ ਗੱਟਾ ਤਾਂ ਖਾ ਲੈਂਦਾ, ਪਰ ਚਿੱਟਾ ਲੋਕੋ ਲਾਉਂਦਾ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ। ਵਾਹ ਵਾਹ ਵਾਹ।